ਬਾਬਾ ਜੀ ਨੂੰ ਬੁਲਾ ਕੇ ਤੇ ਇਸ ਚੀਜ਼ ਦੀ ਮੰਗ ਰੱਖੀ ਆ ਤੇ ਬੋਰਡ ਲਾਇਆ ਹੈ। ਬੋਰਡ ਲਾ ਕੇ ਇਸ ਦਾ ਵਿਸ਼ਾ ਰੱਖਿਆ ਵੀ ਸਰਕਾਰ ਅਗਾੜੀ ਸਾਡਾ ਮੰਗ ਪੱਤਰ, ਸਾਡੀ ਜਿਹੜੀ ਆਵਾਜ਼ ਆ ਉਹ ਪਹੁੰਚੇ। ਇਹ ਚੌਂਕ ਹੈ ਜਿਹੜਾ ਬਾਬਾ ਦੀਪ ਸਿੰਘ ਦਾ, ਇਹਦਾ ਸਾਨੂੰ ਆਰਡਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ, ਤੁਸੀਂ ਦੇਖ ਰਹੇ ਹੋ Singh News Haryana। ਦੋਸਤੋ, ਪਹੁੰਚਿਆ ਐਲਨਾਬਾਦ। ਪਹੁੰਚਣ ਦਾ ਮੇਨ ਕਾਰਨ ਦੋਸਤੋ, ਮਮੇਰਾ ਰੋਡ ਵਿਖੇ ਜਿੱਥੇ ਕਿ ਸ਼ਹੀਦ ਬਾਬਾ ਦੀਪ ਸਿੰਘ ਦੀ ਚੌਂਕ ਦੀ ਮੰਗ ਕੀਤੀ ਜਾ ਰਹੀ ਹੈ ਰੰਗਰੇਟਾ ਗੁਰੂ ਕਾ ਬੇਟਾ ਜੋ ਸਿੱਖ ਸਮਾਜ ਹੈ ਉਸ ਦੇ ਵੱਲੋਂ। ਤਾਂ ਦੋਸਤੋ, ਕਰਦੇ ਹਾਂ ਵੀਰਾਂ ਨਾਲ ਗੱਲਬਾਤ, ਤੁਸੀਂ ਸਾਡੇ ਨਾਲ ਜੁੜੇ ਰਿਹਾ ਜੀ।
ਹਾਂਜੀ ਬਾਬਾ ਜੀ, ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਇਹ ਬੋਰਡ ਲੱਗਾ ਹੋਇਆ ਤੇ ਅੱਜ ਮੁੱਖ ਕਾਰਨ ਕੀ ਇੱਥੇ ਇਕੱਠ ਕਰਨ ਦਾ ਸਰ?
ਹਾਂਜੀ, ਪਹਿਲਾਂ ਤਾਂ ਫਤਿਹ ਸਾਂਝ ਪਾ ਕੇ ਵਾਹਿਗੁਰੂ ਜੀ ਕਾ ਖਾਲਸਾ। ਅੱਜ ਦਾ ਸਾਡਾ ਜਿਹੜਾ ਮਨੋਰਥ ਹੈ ਇਕੱਠੇ ਹੋਣ ਦਾ, ਇਹ ਰੰਗਰੇਟਾ ਕੌਮ ਦੀ ਸਰਕਾਰ ਨੂੰ ਇੱਕ ਬੇਨਤੀ ਪੱਤਰ ਆ ਬਈ ਇਹ ਰੋਡ ਹੈ, ਇੱਥੇ ਅਗਲੇ ਪਾਸੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਗੁਰਦੁਆਰਾ, ਉਹਨਾਂ ਦਾ ਸ਼ਹੀਦਾਂ ਦਾ, ਤੇ ਆਹ ਚੌਂਕ ਹੈ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਬਈ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਉਹਨਾਂ ਦਾ ਇੱਥੇ ਚੌਂਕ ਬਣਨਾ ਚਾਹੀਦਾ। ਇਹ ਮਨੋਰਥ ਲੈ ਕੇ ਅਸੀਂ ਮੰਗ ਪੱਤਰ ਰੱਖ ਕੇ ਤੇ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਛੇਤੀ ਤੋਂ ਛੇਤੀ ਇੱਥੇ ਬਾਬਾ ਦੀਪ ਸਿੰਘ ਜੀ ਚੌਂਕ ਬਣਾਇਆ ਜਾਵੇ ਜੀ। ਇਹ ਸਾਡੀ ਮੰਗ ਹੈ ਜੀ।
ਬਾਬਾ ਜੀ, ਇਹ ਮੰਗ ਪਹਿਲੀ ਵਾਰ ਰੱਖੀ ਗਈ ਹੈ, ਇਸ ਤੋਂ ਪਹਿਲਾਂ ਵੀ ਮੰਗ ਰੱਖੀ ਗਈ ਚੌਂਕ ਬਣਾਉਣ ਦੀ?
ਮੇਰੇ ਨਾਲ ਤਾਂ ਪਹਿਲੀ ਵਾਰੀ ਰੱਖੀ ਗਈ ਆ, ਮੇਰੇ ਤੋਂ ਪਹਿਲਾਂ ਰੱਖੀ ਹੋਵੇ ਤਾਂ ਇਹਦੇ ਬਾਰੇ ਮੈਨੂੰ ਗਿਆਨ ਨਹੀਂ।
ਆ ਰੱਖੀ ਆ ਜੀ। ਅਸੀਂ ਇਸ ਚੀਜ਼ ਦੀ ਅਸੀਂ 3-4 ਮਹੀਨਿਆਂ ਤੋਂ ਪਹਿਲਾਂ ਵੀਡੀਓ ਵੀ ਸ਼ੂਟ ਕੀਤੀਆਂ ਹੋਈਆਂ ਤੇ ਅੱਜ ਬਾਬਾ ਜੀ ਨੂੰ ਬੁਲਾ ਕੇ ਤੇ ਇਸ ਚੀਜ਼ ਦੀ ਮੰਗ ਰੱਖੀ ਆ ਤੇ ਬੋਰਡ ਲਾਇਆ ਹੈ। ਬੋਰਡ ਲਾ ਕੇ ਇਸ ਦਾ ਵਿਸ਼ਾ ਰੱਖਿਆ ਵੀ ਸਰਕਾਰ ਅਗਾੜੀ ਸਾਡਾ ਮੰਗ ਪੱਤਰ, ਸਾਡੀ ਜਿਹੜੀ ਆਵਾਜ਼ ਆ ਉਹ ਪਹੁੰਚੇ। ਇਹ ਚੌਂਕ ਹੈ ਜਿਹੜਾ ਬਾਬਾ ਦੀਪ ਸਿੰਘ ਦਾ, ਇਹਦਾ ਸਾਨੂੰ ਆਰਡਰ ਦਿੱਤਾ ਜਾਵੇ।
आपने अब से पहले या फिर आज डीसी महोदय को या एसडीएम साहब को ज्ञापन सौंपा है क्या इस?
ਹੁਣ ਦਵਾਂਗੇ ਤਾਂ
ਇਹ ਇਸਕਾ ਜੋ ਅਸੀਂ ਜਿੰਨੇ ਸਾਡੇ ਸ਼ਹਿਰ ਦੇ ਆ ਐਮਸੀ ਸਾਹਿਬ, ਸਾਰਿਆਂ ਦੇ ਅਸੀਂ ਸਾਈਨ ਕਰਵਾ ਕੇ ਤੇ ਸਹਿਮਤੀ ਜਤਾਈ ਆ ਔਰ ਉਸ ਤੋਂ ਬਾਅਦ ਜਿਹੜੀਆਂ ਦਰਖਾਸਤਾਂ ਐਸਡੀਐਮ ਸਾਹਿਬ ਕੋਲੇ ਸਾਰੀਆਂ ਸਾਡੇ ਕੋਲ ਲਿਖਿਆ, ਸੀਐਮ ਤੱਕ ਪਹੁੰਚਾਈ ਹੋਈ ਆ।
ਡੀਸੀ ਕੋਲ ਜਾਣਾ ਜੀ।
ਹਾਂਜੀ, ਮੰਗ ਪੱਤਰ ਰੱਖਿਆ, ਅੱਜ ਇੱਕ ਮੰਗ ਪੱਤਰ ਦੀ ਗੱਲ ਕੀਤੀ ਹੈ।